ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੀਰਾ ਢਿੱਲੋਂ ਤੇ ਅੱਜ ਲੱਗਿਆ ਪਿੰਡ ਝੋਨਾ ਵੱਢਣ। ਕਾਕੇ ਹੁਣੀ ਆ ਗਿਆ ਮਸ਼ੀਨ ਲੈ ਕੇ ਤੇ ਦਿਖਾਉਂਦੇ ਫਿਰ ਤੁਹਾਨੂੰ ਅੱਜ ਝੋਨੇ ਦੀ ਵਾਢੀ। ਪਿੰਡ ਰਹਿ ਗਿਆ ਸੀਗਾ ਪੂਛਾ ਵੱਢਣ ਵਾਲਾ ਤੇ ਆਲੂਆਂ ਦੀ ਬਿਜਾਈ ਤਾਂ ਹੋ ਗਈ ਸੀਗੀ ਕੱਲ੍ਹ, ਤੇ ਉਹ 'ਚ ਆਪਣਾ ਕਿੱਲਾ ਡੇਢ ਕਿੱਲਾ ਰਹਿੰਦਾ ਬੀਜਣ ਵਾਲਾ, ਉਹ ਪਰਸੋਂ ਨੂੰ ਬੀਜਾਂਗੇ। ਉਹ ਬੀਜ ਵਾਲਾ ਹੀ ਆ, ਉਹਦਾ ਕੋਈ ਚੱਕਰ ਨਹੀਂ ਗਾ ਜੇ ਲੇਟ ਵੀ ਹੋ ਜੂ ਦੋ ਦਿਨ, ਕਿਉਂਕਿ ਉਹਨੇ ਦਿਨ ਘੱਟ ਲੈਣੇ ਹੁੰਦੇ ਆ, ਬੇਲਾਂ ਪਹਿਲਾਂ ਹੀ ਵੱਢ ਦੇਣੀ ਹੁੰਦੀ ਆਪਾਂ। ਤੇ ਅੱਜ ਵੱਢਾਂਗੇ ਝੋਨਾ, ਫਿਰ ਦਿਖਾਉਂਦੇ ਆ ਫਿਰ ਤੁਹਾਨੂੰ ਝੋਨਾ ਕਿੱਦਾਂ ਵੱਢਿਆ। ਕੰਪੈਨ ਆ ਗਈ ਆ ਕਾਕੇ ਦੀ, ਅੱਜ ਹੈਗੀ ਆ 2 ਤਰੀਕ। ਵੱਢਣਾ ਇਹ ਆਪਾਂ 28 ਨੂੰ ਸੀਗਾ ਝੋਨਾ, ਪਰ ਆਲੂ ਬੀਜਣ ਕਰਕੇ ਫਿਰ 2 ਦਿਨ ਮਸ਼ੀਨ ਆਪਾਂ ਨੂੰ ਮਿਲੀ ਨਹੀਂ ਗੀ ਆਲੂ ਵਾਲੀ, ਤੇ ਤਾਂ ਕਰਕੇ ਫਿਰ ਲੇਟ ਕਰਤਾ ਸੀ ਝੋਨਾ ਵੀ 2 ਤਰੀਕ ਨੂੰ ਵੱਢਾਂਗੇ। ਝੋਨਾ ਬਿਲਕੁਲ ਸੁੱਕਿਆ, ਕੋਈ ਹਰੇਵਾਈ ਨਹੀਂ ਆਉਣੀ ਇਹਦੇ ਵਿੱਚ, ਕਿਉਂਕਿ 3-4 ਦਿਨ ਲੇਟ ਹੋ ਗਿਆ ਵੱਢਣ ਤੋਂ। ਚਲੋ ਕੋਈ ਗੱਲ ਨਹੀਂ ਗੀ, ਤੇ ਉਹੀ ਭਰ ਜੂਗਾ ਵਧੀਆ। ਤੇ ਕਾਕੇ ਨੇ ਮਸ਼ੀਨ ਜੁਆਇੰਟ ਕਰਤੀ ਆ। ਅਸਲੀ ਤਾਂ ਇਹਨੂੰ ਹੀ ਕੰਬਾਈਨ ਕਿਹਾ ਜਾਂਦਾ ਸੀ, ਕੰਬਾਈਨ ਕਰਨਾ, ਕਟਰ ਨੂੰ ਕੰਬਾਈਨ ਕਰ ਲਿਆ। ਤੇ ਹੁਣ ਕਰਨਗੇ ਆਪਦੀ ਸਾਫ ਸਫਾਈ, ਚਾਹ ਪੀਣਗੇ ਪਹਿਲਾਂ। ਪਹਿਲੀ ਚਾਹ ਲਿਆ ਉਹ ਤੇ ਪਈ। ਤੇ ਕਾਕੇ ਨੂੰ ਪ੍ਰੋਬਲਮ ਆ ਗਈ ਵਿਚਾਰੇ ਨੂੰ ਕੱਲ੍ਹ, ਨਾਲ ਦੇ ਘਰ ਵਾਲੇ ਦੇ ਮਸ਼ੀਨ 'ਤੇ ਲੱਗਿਆ ਸੀਗਾ ਸਟਾਰਟ ਕਰਨ ਰੱਸਾ ਪਾ ਕੇ, ਉਹ ਸਟਾਰਟ ਨਹੀਂ ਹੋਈ ਤੇ ਚੀਂ ਚੀਂ ਹੋ ਗਈ ਆ ਕਰੈਕ, ਤੇ ਇਹਨੂੰ ਵਿਚਾਰੇ ਨੂੰ ਆ ਗਈ ਪ੍ਰੋਬਲਮ ਹੁਣ ਸੀਜ਼ਨ ਦੇ ਵਿੱਚ। ਚੱਲ ਕੋਈ ਗੱਲ ਨਹੀਂ ਫਿਰ। ਤੇ ਸੀਰਾ ਖੜਾ ਕਰਦਾ ਹਿੰਦਰ ਨਾਲ ਵਿਚਾਰਾਂ, ਕਹਿੰਦਾ ਸੁਹਾਗਾ ਮਾਰ ਕੇ ਆਇਆ ਤੇ ਬਿਜਾਈ ਕਰਨੀ ਆਲੂ ਵਾਲੀ। ਅੱਜ ਬੇਡਾਂ ਵਾਲੀ ਮਸ਼ੀਨ ਲੈ ਕੇ ਆਇਆ ਸੀ ਆਪਣੀ ਰਾਤ, ਤੇ ਕਹਿੰਦਾ 3-4 ਕਿੱਲੇ ਲਾ ਕੇ ਦੇਖਣੇ ਆ ਟਰਾਇਲ ਤੇ, ਕਿ ਨਹੀਂ ਫਿਰ ਮਸ਼ੀਨ ਇਹ ਵੀ ਚੇਂਜ ਕਰਾਊਗਾ, ਉੱਦਾਂ ਹੀ ਮੋਡੀਫਾਈ ਕਰਾਊਗਾ ਉਹਦੇ ਵਾਲੀ ਮਸ਼ੀਨ ਨੂੰ। ਤੇ ਦਿਖਾਉਂਦੇ ਆ ਫਿਰ ਤੁਹਾਨੂੰ ਝੋਨਾ ਵੱਢਦੇ ਹੁਣ। ਆ ਗਿਆ ਵਾ ਹਰਜਿੰਦਰ ਵੀ, ਕਰਦੇ ਆ ਫਿਰ ਵਿਚਾਰਾਂ ਹੁਣ ਕੀ ਕਹਿੰਦਾ ਹੈ। ਕਦੋਂ ਕੁ ਵੱਢਣਾ ਫਿਰ?
ਵੱਢ ਦਿੰਦੇ ਆ ਬਾਈ, ਇੱਕ ਦੋ ਦਿਨਾਂ 'ਚ ਵੱਢ ਦਿੰਦੇ ਆ।
ਹੈਂ? ਇਹ ਆ ਗਿਆ ਬਾਈ ਆਪਣਾ ਉਹ ਪੱਗ ਵਾਲਾ। ਅੱਜ ਪੁੱਛਦੇ ਅੱਜ ਕਿਹੜੀ ਆ? ਅੱਜ ਹੈ ਕਾਕੇ, ਇਹ ਬਾਈ ਪੱਗ ਵਾਲਾ ਹੈ,
ਆਓ ਉਹ ਵੀ ਨਾਲ ਦੇ ਮੇਰੇ ਬਾਈ ਦਾ ਉਹਦੇ
ਇਹ ਆ ਗਿਆ ਕਾਕਾ। ਪਤਾ ਨਹੀਂ ਕੀ ਤਿਆਰੀ ਵਾਰੀ ਜੀ ਕਰੀ ਜਾਂਦਾ, ਉਹਦੇ ਹੱਥਾਂ ਦੀ ਉਹਦੇ ਪ੍ਰੋਬਲਮ ਆ ਗਈ ਨਾ ਕੱਲ, ਤੇ ਬਚ ਗਿਆ ਹਜੇ ਕੁਦਰਤੀ ਥੋੜਾ ਹੀ ਸਰਿਆ ਨਹੀਂ, ਹੱਥ ਡੈਮੇਜ ਹੋ ਜਾਣਾ ਸੀ ਸਾਰਾ ਹੀ।
ਕੱਢ ਕੇ ਸਹੀ ਹੈ
ਤੇ ਲੱਗਦਾ ਤਾਂ ਇਹ ਜਿਵੇਂ ਡੋਡੇ ਜੇ ਕੱਢੀ ਜਾਂਦਾ ਉਹਨਾਂ ਹੈ ਕਾਕੇ। ਆ ਚੋਰੀ ਜੇ ਕਾਹਤੋਂ ਕੱਢਦਾ ਵਾ? ਤੇ ਹੁਣ ਕਿੰਨੇ ਦਿਨ ਕਹਿੰਦਾ ਫਿਰ ਡਾਕਟਰ ਕਹਿੰਦਾ ਹੁਣ?
ਇਹ 5 ਦਿਨ ਕਹਿੰਦਾ, 5 ਦਿਨ ਕਹਿੰਦਾ ਵੀ ਹਜੇ ਦਿਖਾ ਨਹੀਂ ਖੋਲਣਾ
ਠੀਕ ਆ। ਤੇ ਪ੍ਰੋਬਲਮ ਆ ਗਈ ਸੀਜ਼ਨ ਚ ਕਾਕੇ ਨੂੰ ਥੋੜੀ ਜੀ, ਤੇ ਹੁਣ ਉਧਰੋਂ ਪਤੇ ਵਾਲੇ ਵੀ ਆਈ ਜਾਂਦੇ ਆ ਫੋਨ, ਤੇ ਉਧਰੋਂ ਝੋਨੇ ਵਾਲੇ ਵੀ ਆਈ ਜਾਂਦੇ ਆ, ਤੇ ਪਤੇ ਵਾਲੇ ਥੋੜਾ ਜਿਹਾ ਤੰਗ ਕਰਦੇ ਆ ਕਿਉਂਕਿ ਪ੍ਰੋਬਲਮ ਆ ਜਾਂਦੀ ਆ, ਫੋਨ ਜ਼ਿਆਦਾ ਆ ਰਹੇ ਆ ਥੋੜੇ ਜਿਹੇ। ਤੇ ਵੱਢਦੇ ਆ ਫਿਰ ਝੋਨਾ, ਅੱਜ ਚੱਲੀ ਜਾਂਦੀ ਆ ਮਸ਼ੀਨ ਮਗਰ। ਰਜਿੰਦਰ ਵੀ ਆ ਗਿਆ ਸੀਗਾ। ਤੂੰ ਹੁਣ ਕਦੋਂ ਕੁ ਵੱਢਣਾ ਫਿਰ?
ਯਾਰ ਦੇਖਦੇ ਆ ਅਸੀਂ।
ਵੱਢਦੀ ਆ ਫਿਰ ਨਾਲ ਹੀ, ਫਿਰ ਸੌਕੇ ਜਾਣਾ, ਵਿਹੜਾ ਵਿਹਲਾ ਹੀ ਆ।
ਇਹ ਝੋਨਾ ਆਪਣੇ ਘਰ ਦੇ ਬੈਕ ਸਾਈਡ ਤੇ ਆ ਤੇ ਇਹ ਵੱਢ ਕੇ ਹੁਣ ਜਾਵਾਂਗੇ ਬਾਹਰਲੇ ਖੇਤ।
ਬਾਹਰਲੀ ਮੋਟਰ ਤੇ ਆ ਗਏ ਅੱਜ, ਤੇ ਘਰੇ ਵਾਲਾ ਵੱਢਿਆ ਸੀ ਝੋਨਾ, ਤੇ ਮਸ਼ੀਨ ਆ ਗਈ ਆ, ਤੇ ਹੁਣ ਸਾਰਾ ਦਿਨ ਚੱਲੂਗੀ ਇੱਥੇ ਹੀ। ਇੱਥੇ ਹੈਗੇ ਆ 9.5 ਕਿੱਲੇ ਤੇ ਵੱਢੇ ਜਾਣਗੇ ਆਪਣੇ, ਝੋਨਾ ਖੜਾ ਹੀ ਆ ਸਾਰਾ। ਤੇ ਬਾਕੀ ਆਪਾਂ ਰੋਕ ਲਿਆ ਸੀਗਾ, ਇਹ 25-28 ਨੂੰ ਵੱਢਣ ਵਾਲਾ ਸੀ ਝੋਨਾ ਵੈਸੇ। ਤੇ ਜਿਹੜਾ ਮਗਰ ਤੁਸੀਂ ਦੇਖਦੇ ਆ ਖੇਤ, ਇਹ ਹੈਗਾ ਨੀਵਾਂ, ਇਹ 'ਚ ਨਾ ਪਾਣੀ ਥੋੜਾ ਜਿਹਾ ਤੇ ਉਹ ਜ਼ਿਆਦਾ ਰੱਖਦੀ ਆ ਪੈਲੀ ਇਹ ਨੀਵਾਂ ਕਰਕੇ, ਤੇ ਮਸ਼ੀਨ ਖੋਭਣ ਦਾ ਡਰ ਸੀ ਵੀ ਨਹੀਂ ਅੱਡ ਵੱਢਣਾ ਪੈਣਾ ਸੀ ਆਪਾਂ ਨੂੰ, ਉਹਦੇ ਕਰਕੇ ਫਿਰ ਇਹਨੂੰ ਰੋਕ ਲਿਆ ਸੀ ਆਪਾਂ। 5-7 ਦਿਨ ਲੇਟ ਕਰਤਾ ਝੋਨਾ ਜਾਣੀ ਇਹ। ਤੇ ਮਸ਼ੀਨ ਆ ਗਈ ਆ, ਚਾਲੂ ਕਰਤੀ ਆ, ਤੇ ਵੱਢਦੇ ਆ ਫਿਰ ਝੋਨਾ ਹੁਣ।
ਘੇਰੇ ਲੰਮੇ ਹੀ ਆ ਇਹ ਵੀ, ਤੇ ਟਰਾਲੀ ਵੱਡੀ ਲਾਉਂਦੇ ਆ ਇਹਦੇ ਵਿੱਚ, ਨਾਲੇ ਫਿਰ ਝਾੜ ਜੇ ਦਾ ਪਤਾ ਲੱਗ ਜੂ ਵੀ ਕਿੰਨਾ ਕੁ ਨਿਕਲੂਗਾ, ਅੰਦਾਜ਼ਾ ਜਿਹਾ ਹੋ ਜਾਂਦਾ ਫਿਰ ਖੇਤ 'ਚ ਹੀ। ਤੇ ਗੇੜਾ ਮਸ਼ੀਨ ਲੱਗ ਗਈ ਲਾਉਣ, ਅੱਧ ਕੁ 'ਚ ਆ ਗਈ ਆ ਇਹ, ਹੁਣ ਪਰਲੇ ਸਿਰੇ ਚਲੀ ਗਈ ਆ ਮਸ਼ੀਨ।
ਇਹ ਆ ਜੌਂਡੀਅਰ 53 ਮਗਰ ਆਪਣਾ 18 ਫੁੱਟਾ ਟਰਾਲਾ ਅੱਜ, ਤੇ ਦੇਖਦੇ ਆ ਫਿਰ ਕਿੰਨਾ ਕੁ ਮਾਲ ਪੈਂਦਾ ਇਹਦੇ ਵਿੱਚ। ਤੇ ਖੇਤ ਆਪਣਾ ਵੱਟ ਆ, ਖੁੱਬਣ ਖਾਬਣ ਦਾ ਚਾਂਸ ਤਾਂ ਹੈ ਨਹੀਂਗਾ ਕੋਈ। ਝੋਨਾ ਮੈਂ ਤੁਹਾਨੂੰ ਦਿਖਾਉਣਾ, ਇਹ ਆਪਾਂ ਜਿਹੜਾ ਵੱਢ ਰਹੇ ਆ ਅੱਜ, ਇਹ ਪੂਛਾ ਝੋਨਾ ਵਾ। ਇਹ ਆਪਾਂ ਲਾਇਆ ਸੀਗਾ 22 ਤਰੀਕ ਨੂੰ, ਨਿਮੇੜਤਾ ਸੀਗਾ ਖਾੜੇ ਆਪਾਂ 17 ਨੂੰ ਨਿਮੇੜਤਾ ਸੀਗਾ ਆਲੂ ਵਾਲਾ, ਜਿਹੜਾ 21 ਨੂੰ ਵੱਢਿਆ ਆਪਾਂ ਉਦਣ, 21 ਤੇ 25 ਨੂੰ। ਇਹ 28 ਤਰੀਕ ਨੂੰ ਝੋਨਾ ਵੱਢਣਾ ਸੀ ਥੋੜਾ ਜਿਹਾ ਆਪਾਂ। ਉਹ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਉਹ ਜਿਹੜਾ ਨੀਵਾਂ ਖੇਤ ਸੀ ਉਹ ਸੀਗਾ ਗਿੱਲਾ, ਤੇ ਉਹਦੇ ਕਰਕੇ ਥੋੜਾ ਲੇਟ ਕਰਤਾ ਇਹਨੂੰ ਝੋਨਾ, ਜਾਣੀ ਇਹ 25-28 ਨੂੰ ਵੱਢ ਸਕਦੇ ਸੀ। ਪਰਾਲੀ ਤੁਸੀਂ ਦੇਖ ਸਕਦੇ ਹੋ ਝੋਨੇ ਦੀ, ਬਿਲਕੁਲ ਹਰੀ ਆ। ਦਿਖਾਉਣਾ ਮੈਂ ਤੁਹਾਨੂੰ ਹੁਣ। ਝੋਨਾ ਹਜੇ ਵੀ ਥੱਲਿਓਂ ਹਰਾ ਪਿਆ, ਨਾੜ ਤੁਸੀਂ ਦੇਖ ਸਕਦੇ ਆ। ਇਹਨੂੰ 40 ਦਿਨ ਹੋ ਗਿਆ ਸਪਰੇਅ ਕੀਤੇ ਨੂੰ। ਐਤਕੀ ਵੈਸੇ ਸਾਰਿਆਂ ਦੀ ਪ੍ਰੋਬਲਮ ਨਹੀਂ ਆਈ ਤੇਲੇ ਦੀ, ਦੋ ਸਪਰੇਆਂ ਨਾਲ ਹੀ ਸਰ ਗਿਆ, ਜਾਣੀ ਅੱਗੇ ਪੂਛੇ ਨੂੰ ਤੇ ਜਿੰਨੀਆਂ ਕਰ ਲਓ ਘੱਟ ਹੀ ਹੁੰਦੀਆਂ ਵੈਸੇ ਵੱਢਣ ਤੱਕ। ਇਸ ਵਾਰ ਬਹੁਤ ਵਧੀਆ ਰਿਹਾ ਰੁਝਾਨ ਝੋਨਿਆਂ ਦਾ, ਵਧੀਆ ਜਾਣੀ ਬਿਮਾਰੀ ਰਹਿਤ ਆ। ਤੇ ਪਰਾਲੀ ਤੁਸੀਂ ਦੇਖ ਸਕਦੇ ਆ ਬਿਲਕੁਲ ਹਰੀ ਆ।
ਕੋਈ ਨਹੀਂ ਗਾ ਇਹਨੂੰ ਪ੍ਰੋਬਲਮ, ਕੋਈ ਤੇਲਾ ਨਹੀਂ ਇਹਦੇ ਵਿੱਚ, ਸਾਫ਼ ਆ ਝੋਨਾ ਬਿਲਕੁਲ। ਨਹੀਂ ਪੂਛਾ ਅੱਗੇ ਆਹ ਟਾਈਮ ਤੇ ਆ ਗਏ, ਵੈਸੇ 1 ਤਰੀਕ ਤੋਂ ਬਾਅਦ ਵਾਲਿਆਂ ਨੂੰ ਤੇਲਾ ਜਿਹਾ ਪੈਂਦਾ ਹੀ ਹੁੰਦਾ ਸੀਗਾ, ਲੇਟ ਜਿਹੇ ਹੋ ਜਾਂਦੇ ਸੀਗੇ ਵੱਢਣ ਵੁੱਢਣ ਵੱਲੋਂ। ਐਤਕੀ ਸਾਰੇ ਸਾਲਾਂ ਨਾਲੋਂ ਝੋਨਾ ਵੈਸੇ ਆਪਣਾ ਵੱਧ ਨਿਕਲਿਆ, ਪੂਛਾ ਰਿਕਾਰਡ ਹੀ ਕਰ ਗਿਆ ਯਾਨੀ ਸਾਰੇ ਸਾਲਾਂ ਦਾ, ਜਦੋਂ ਦੇ ਆਪਾਂ ਪੂਛਾ ਝੋਨਾ ਲਾਉਣ ਲੱਗੇ ਆ। ਤੇ ਚਲੋ ਬਾਕੀ ਮੌਸਮ ਤੇ ਡਿਪੈਂਡ ਹੁੰਦਾ ਵਾ, ਕਿਤੇ ਵੱਧ ਕਿਤੇ ਘੱਟ। ਬਿਮਾਰੀ ਰਹਿਤ ਹੋਵੇ ਝੋਨਾ ਤਾਂ ਘੱਟ ਜ਼ੋਰ ਨਾਲ ਪਲ ਜਾਂਦਾ ਵਾ। ਕਾਕੇ ਹੁਣੇ ਲੱਗਿਆ ਹੋਣਾ ਚਾਹ ਪੀਣ ਦੁਬਾਰਾ ਫੇਰ। ਚਾਹ ਤੇ ਹੁਣ ਵਿਹਲੇ ਆ ਨਾ, ਬਾਕੀ ਕੰਮ ਤਾਂ ਹੁਣ ਇਕੱਲਾ ਡਰਾਈਵਰ ਦਾ ਹੀ ਆ ਮਸ਼ੀਨ ਤੇ। ਤੇ ਇਹ ਮਤਲਬ ਕੀ ਆ ਵੀ ਇਹ ਡਾਕਟਰ ਕਹਿੰਦਾ ਵੀ ਚਾਹ, ਡਾਕਟਰ ਕਹਿੰਦਾ ਵੀ ਵੱਧ ਪੀਣੀ ਆ ਵੀ ਰਿਪੇਅਰ ਛੇਤੀ ਹੋਊਗਾ ਹੱਥ, ਕਹਿਣ ਦਾ ਮਤਲਬ ਕਾਕੇ ਦਾ ਇਹ ਆ। ਤੇ ਸਾਇੰਸ ਤੁਸੀਂ ਸਮਝ ਸਕਦੇ ਆ ਇਹਦਾ ਕੀ ਆ। ਤੇ ਬਾਕੀ ਚਾਹ ਹੁੰਦੀ ਵੀ ਵਿਹਲੇ ਟਾਈਮ ਲਈ ਹੋਈ ਆ, ਜਦੋਂ ਆਪਾਂ ਨੂੰ ਕੋਈ ਕੰਮ ਨਹੀਂ ਹੁੰਦਾ ਉਹ ਕਹਿੰਦਾ ਚੱਲ ਚਾਹ ਹੀ ਬਣਾ ਲਓ। ਤੇ ਹੁਣ ਹੈਗੀ ਆ ਟੀ ਬ੍ਰੇਕ। ਤੇ ਆ ਗਿਆ ਹਰਜਿੰਦਰ ਸਿੰਘ, ਇਹ ਥੋੜਾ ਨਾ ਕੰਡ ਤੋਂ ਚੱਲਦਾ, ਇਹ ਆਇਆ ਗਰੀਸ ਚੋਂ ਤੇ ਹਜੇ ਉਵੇਂ ਹੀ ਮੰਨਦਾ, ਕਹਿੰਦਾ ਅੱਖਾਂ ਮੂੰਹ ਜਿਹਾ ਭਰ ਜਾਂਦਾ ਇਹਦੇ ਨਾਲ ਕੰਡ ਨਾਲ।
ਕਾਕਾ ਲੱਗ ਗਿਆ ਚਾਹ ਪੀ ਕੇ ਹੁਣ ਮਸ਼ੀਨ ਚਲਾਉਣ। ਚੱਲ ਹੁਣ ਮਜਬੂਰੀ ਸੀਗੀ, ਡਰਾਈਵਰ ਨੇ ਵੀ ਚਾਹ ਪੀਣੀ ਸੀਗੀ ਤੇ ਕਾਕਾ ਕਹਿੰਦਾ ਮੈਂ ਚਲਾ ਦਿੰਦਾ, ਕੋਈ ਚੱਕਰ ਨਹੀਂ ਇੱਕ ਹੱਥ ਨਾਲ। ਤੇ ਕਾਕੇ ਦੀ ਫੁਰਤੀ ਤਾਂ ਪੂਰੀ ਆ, ਦੇਖ ਸਕਦੇ ਹੋ ਤੁਸੀਂ। ਤੇ ਚਲੋ ਕੋਈ ਗੱਲ ਨਹੀਂ, ਫਿਰ ਐਂ ਚਲਾਉਣਾ ਪੈਂਦਾ ਕੰਮ, ਨਹੀਂ ਫਿਰ ਮਸ਼ੀਨ ਖੜ੍ਹਾਉਣੀ ਪੈਣੀ 10-15 ਮਿੰਟ। ਕਾਕਾ ਕਹਿੰਦਾ ਮੈਂ ਚਲਾ ਦਿੰਦਾ ਇੱਕ ਹੱਥ ਨਾਲ, ਕੋਈ ਚੱਕਰ ਨਹੀਂ ਗਾ। ਝੋਨਾ ਖੜ੍ਹਾ ਵਾ ਵੈਸੇ, ਲੈਫਟ ਦੀ ਬਾਹਲੀ ਲੋੜ ਨਹੀਂ ਪੈਂਦੀ ਉੱਪਰ ਥੱਲੇ ਕਰਨ ਦੀ। ਤੇ ਕੰਮ ਚੱਲਦਾ ਸੈੱਟ। ਮਸ਼ੀਨ ਖੜ੍ਹੇ ਝੋਨੇ 'ਚ ਤਾਂ ਕੁਛ ਨਹੀਂ ਟਾਈਮ ਲਾਉਂਦੀ, ਖਿੱਚੀ ਫਿਰਦੀ ਹੈ।
ਇਹ ਆਪਣੇ 5310 ਮਗਰ ਪਾਈ ਅੱਜ 18 ਫੁੱਟੀ ਟਰਾਲੀ, ਤੇ ਟਰਾਲੀ ਫੁੱਲ ਕਰਤੀ ਆ। ਚੱਲਿਆ ਇੰਦਰ ਹੁਣ ਸ਼ਹਿਰ ਨੂੰ।
ਇੰਦਰ ਪਹੁੰਚ ਗਿਆ ਮੰਡੀ 'ਚ। ਟਰਾਲੀ ਇਹਨੇ ਤੋਰ ਕੇ ਨਹੀਂ ਲਹਾਈ, ਕਹਿੰਦਾ ਢੇਰੀ ਥੋੜ੍ਹੀ ਜਿਹੀ ਲੰਮੀ ਹੋ ਜਾਣੀ ਆ, ਵੀ ਖਿੱਚ ਕੇ ਇੱਕ ਜਗ੍ਹਾ 'ਤੇ ਲਹਾ ਦਿੰਦਾ। ਸੀਤਾ ਵੀ ਆ ਗਿਆ ਸੀਗਾ ਦੁਪਹਿਰ ਦੀ ਰੋਟੀ ਨੂੰ। ਡਰਾਈਵਰ ਹੁਣ ਉਤਰੂਗਾ ਤੇ ਦੋ ਚਾਰ ਗੇੜੇ ਲਾਊ ਸੀਤਾ ਫਿਰ। ਹੁਣ ਕਹਿੰਦਾ ਕਾਕੇ ਨੂੰ ਬ੍ਰੇਕ ਦਵਾ ਦਿੰਦੇ ਆ। ਆਇਆ ਸੀ ਖਾੜਿਓਂ ਸਪੈਸ਼ਲ ਰੋਟੀ ਖਵਾਉਣ ਡਰਾਈਵਰ ਨੂੰ।
ਦਾਣਾ ਪੂਸ਼ੇ ਦਾ ਬਿਲਕੁਲ ਸੁੱਕਾ, ਕੋਈ ਹਰਾ ਦਾਣਾ ਨਹੀਂ। ਵੈਸੇ ਹਰਾ ਦਾਣਾ ਆਉਂਦਾ ਹੁੰਦਾ ਪੂਸ਼ੇ 'ਚ, ਨਹੀਂ ਤਾਂ ਇਹ ਦਿਨ ਵੱਧ ਲੈ ਗਿਆ ਵਾ।
ਦਾਣਾ ਪੂਰਾ ਕੜਕ ਕਰਦਾ ਵਾ, ਝੋਨਾ ਚੜ ਗਿਆ ਪੂਰਾ ਤੇ ਟਰਾਲੀ ਆਪਣੀ ਹੋ ਗਈ ਆ ਫੁੱਲ। ਤੇ ਸੀਤਾ ਆਇਆ ਹੈਲਪ ਕਰਾਉਣ ਕਾਕੇ ਦੀ, ਫਿਰ ਨਾਲ ਡਰਾਈਵਰ ਨੂੰ ਜੋ ਦਵਾ ਦੀ ਸੀ ਇਹਨੇ ਬ੍ਰੇਕ ਮਾੜੀ ਜੀ ਰੋਟੀ ਖਾਣ ਨੂੰ, ਉਹ ਹੱਥ ਦੀ ਪ੍ਰੋਬਲਮ ਆ ਕਰਕੇ। ਤੇ ਪਹਿਲਾਂ ਦਾ ਕਾਕਾ ਹੀ ਵੱਢਦਾ ਹੁੰਦਾ ਵੈਸੇ, ਤੇ ਹੁਣ ਪਾਊਗਾ ਦਾਣੇ। ਝੋਨਾ ਦਾ ਮੈਨੂੰ ਤਾਂ ਭਰ ਦੇਣਗੇ ਕਹਿੰਦਾ ਸੀਗਾ, ਆੜ੍ਹਤੀਆ ਕਹਿੰਦਾ ਵੀ ਭਰ ਦਾਂਗੇ ਨਾਲ ਹੀ। ਟਰਾਲੀ ਕਰਤੀ ਆ ਫੁੱਲ, ਦੇਖ ਸਕਦੇ ਹੋ ਤੁਸੀਂ। ਆ ਗਿਆ ਉਹ, ਆ ਗਿਆ ਉਹ ਵੀ।
ਨਾਲ ਦੱਸਣਾ ਨਹੀਂਗਾ ਵੀ ਐਂ ਕਰਕੇ ਆਹ ਕੰਮ ਹੋਣਾ ਕਿ ਬਾਅਦ ਚ ਦੱਸੇਗਾ?
ਉਹ ਬਾਅਦ ਚ ਦੱਸੂ, ਹੁਣ ਤਾਂ ਹੋ ਗਿਆ ਇਹ। ਆ ਪਹਿਲਾਂ ਹੀ ਵਿੰਗਾ ਸੀ ਤੁਸੀਂ ਕਰਦਾ,
ਇਹ ਪਹਿਲਾਂ ਹੀ ਆ, ਜਮਾਂਦਰੂ ਹੀ ਆ ਬਚਪਨ ਚ ਇਹਨੂੰ।
ਇੱਕ ਦਾ ਹੱਥ ਦੋ ਆ ਮੇਰੇ।
ਦੂਜਾ ਹੱਥ ਮੈਂ ਲਾਵਾਂ
ਬੀਜ ਗੱਲ ਟੁੱਟ ਗਈ ਨਾ ਇਹ ਤਾਂ ਮੈਂ ਭਾਲਦਾ ਸੀਗਾ ਵੀ ਟੁੱਟੇ।
ਹੁਣ ਚੰਗੀ ਤਰ੍ਹਾਂ ਕੰਮ ਕਰ।
ਇਹ ਇੱਥੋਂ ਵੀ ਟੁੱਟਣੀ ਆ ਇਹ, ਮੈਨੂੰ ਪਤਾ ਇਹਦੇ ਬਾਰੇ, ਮੈਂ ਸਭ ਜਾਣਦਾ ਇਹਨੂੰ।
ਇਹ ਤਾਂ ਪਿੱਤਲ ਆ, ਤਾਂ ਫੈਕਟਰੀ ਟੁੱਟ ਜਾਣੀ ਆ।
ਇਹ ਤਾਂ ਮੈਂ ਤੋੜ ਕੇ ਤੁਹਾਨੂੰ ਫੜਾ ਦੇਣੀ ਆ।
ਯਾਰ ਸਾਂਭੋ
ਹਾਂ, ਐਵੇਂ ਪੰਗੇ ਲਈ ਜਾਂਦੇ।
ਲੈ ਹੁਣ ਹੋ ਗਿਆ। ਇਹਨੂੰ ਛੱਲਣ ਨੂੰ ਵੀ ਚਾਹੀਦਾ ਕੁਛ ਨੂੰ, ਹੁਣ ਇਹਨੂੰ ਛੱਲਣ ਨੂੰ ਕੁਛ।
ਲੈ ਹੁਣ ਆ ਦੇ ਮਾੜੀ ਜੀ।
ਓਏ ਆ ਚੱਲ, ਇਹਦੇ ਨਾਲ ਛੱਲਣਾ ਨਹੀਂ।
ਨਹੀਂ, ਉਹਦਾ ਪਲਾਸਟਿਕ ਦਾ ਜਾਂ ਥੋੜੀ ਮਾੜੀ ਕਾਪਰ ਵੀ ਕਰ।
ਆਈਂ ਦੱਬਦੀ ਰਬੜ ਜੀ ਵਿੱਚ, ਕਰੰਟ ਤਾਂ ਆਪੇ ਬਣ ਜੂ।
ਇਹ ਬੈਟਰੀ ਵਾਲੀ ਤਾਰ ਟੁੱਟ ਗਈ ਸੀਗੀ ਟਰਮੀਨਲ ਤੋਂ, ਥਿੰਬਲ ਲਾਉਂਦੇ ਸੀਗੇ, ਜਗਾੜੂ ਜਿਹਾ ਕੰਮ ਕਰਨ ਲੱਗੇ ਸੀ, ਇਹ ਕਰਤਾ ਸੈੱਟ।
ਕਿੰਨੇ ਫਾਲੋਅਰ ਹੋ ਗਏ YouTube ਤੇ
ਉਹ ਉੱਧਰ ਪੁੱਛ ਬਾਈ ਨੂੰ, ਦੱਸੂਗਾ ਉਹ ਜਿਹੜਾ ਇਹ ਨਹੀਂ ਵਿੱਚ ਵਾਲਾ ਦੱਸੂ, ਗਾਂਹ ਵਾਲੇ ਜਦੋਂ ਦੇਖਣਗੇ ਵੀਡੀਓ।
ਭਾਈ? ਕਿੰਨੇ ਹੋ ਗਏ?
ਉਹ ਟਰਾਲੀ ਇੱਕ ਤਾਂ ਟਰਾਲੀ ਕੋਲ ਹੈਗੀ ਆ ਉੱਥੇ। ਮੈਂ ਫੋਨ ਲਾਈ ਜਾਂਦਾ, ਫੋਨ ਚੱਕਦਾ ਨਹੀਂ।
ਇੱਕ ਵਾਰੀ ਘੁੱਟ ਜੀ ਦੇ ਤਾਂ ਮੈਂ ਲਾਈਟਾਂ ਜਗਦੀਆਂ ਹੋ ਜਾਣਗੀਆਂ।
ਜਾਂ ਮੈਨੂੰ ਜਾ ਕੇ ਮੈਨੂੰ ਹੁਣੀ ਫੋਨ ਕਰਕੇ ਦੱਸ ਕੀ ਕਹਿੰਦਾ ਉਹ।
ਹੁਣ ਜਗਣੇ ਨਹੀਂ ਆਏ
ਹੁਣ ਤਾਰ ਤਾਂ ਲੱਗੀ ਨੀ।
ਬਸ ਹੋ ਗਈ ਕੇਰਾਂ ਤਾਂ ਬਚਾ ਕੇ ਜੇ ਲਾ ਦਿਓ।
ਨਹੀਂ ਫਿਰ ਕਿਸੇ ਟਰਾਂਸਫਾਰਮ ਤੇ ਪਿੱਤਲ ਦੇ ਲੱਗਿਆ ਲੱਭ ਲੈਨੇ ਆ।
ਲੈ ਵੀ ਕਰਤੀ ਆ ਸੈੱਟ। ਚੱਲ ਫੇਰ ਟੁੱਟ ਜਾਣੀ ਬਾਹਲੀ ਆ ਸੈੱਟ ਆ ਹੁਣ।
ਬਾਹਲਾ ਨਾ ਪੰਗਾ ਨਾ।
ਆ ਦੇ ਕਰਤਾ ਜਗਾੜ ਜਿਹਾ ਇਹਨਾਂ ਸੈੱਟ, ਦੇਖ ਲਓ। ਐਵੇਂ ਆ 4-5 ਲੱਗੇ ਸੀ। ਚੱਕ ਸੈੱਟ ਆ ਕੰਮ।
ਓਕੇ।
ਹੱਥ ਟੁੱਟਿਆ ਹੁੰਦਾ। ਮੈਂ ਇਹਨੂੰ ਕਿਹਾ ਪਾ ਲਿਆ ਜਾ ਪਾ ਆ ਲੈ ਗਈ ਤੇਰੀ ਫੇਰ।
ਉਹ ਉਧਰ ਕੱਸ ਲਈ।
ਤੂੰ ਖਿੱਚੀ ਆਏ, ਹੁਣ ਮੈਂ ਤੁਹਾਨੂੰ ਦੱਸਦਾ ਕਿਵੇਂ ਲਈ ਆਏ। ਆਹ ਖਿੱਚ ਲਈ ਭੰਡਾਰੀ ਬਾਹਰ ਨੂੰ ਖੜ ਕੇ ਕਰ ਹੁਣ ਕੰਮ।
ਵੀਡੀਓ ਚੈੱਕ ਕਰ ਬਈ।
ਆ ਇਧਰੋਂ ਪੱਟਦੀ ਹੁਣ, ਇਹ ਤੇਰਾ ਚੱਲਣ ਨਹੀਂ ਦੇਣਾ ਗਾ, ਮੈਨੂੰ ਭੇਜ ਦੇ ਮੈਂ ਤੇਰਾ ਘਰੇ। ਓਏ ਇਹਨੂੰ ਵੱਢਣ ਲਾ ਦੇ, ਇਹਨੇ ਚੱਲਣ ਨਹੀਂ ਦੇਣੀ।
ਹੁਣ ਨਹੀਂ ਤੇਰੇ ਤੋਂ ਚੱਲਣੀ, ਇਹਦੇ ਤੋਂ ਚੱਲੂ। ਓਏ ਇਹਦੇ ਚ ਬਹੁਤ ਦੇਖ ਲੈ, ਮੈਂ ਤਾਂ ਕਹਿੰਦਾ ਲੋੜ ਹੀ ਨਹੀਂ।
ਨਹੀਂ ਨਹੀਂ, ਤੁਸੀਂ ਕਹਾ ਦਿੰਦੇ ਆ ਪਲੇਟ ਆ ਇਹਦੀ ਬਦਲੀ ਆ।
ਆਹੋ, ਪਲੇਟ ਪਲੂਟ ਦੱਸਦਾ।
ਆਏ ਤਾਂ ਇਹ ਮੈਤਰੀ ਰਹੇ ਆ।
ਅੱਛਾ, ਪਿਛਲੇ ਜਨਮ, ਪਿਛਲੇ ਜਨਮ ਅੱਧਾ ਕੰਮ ਤਾਂ ਇਹਨਾਂ ਕਰਕੇ ਨਹੀਂ ਸਟਾਰਟ ਕਰਤੀ ਹੋਣੀ।
ਪੁਰਾਣੇ ਪਿਛਲੇ ਜ਼ਮਾਨੇ 'ਚ ਸੀ। ਪਾਰਕ ਮਾਰੇ ਚਾਰ ਤੂੰ ਤਾਂ ਥੱਲੇ ਹੀ ਸਿੱਟੀ ਜਾਂਦਾ ਜੋ ਕੋ ਚੱਕਦਾ।
ਮੈਂ ਧਰਤੀ ਮਾਤਾ ਨੂੰ
ਉਹ ਧਰਤੀ ਮਾਤਾ ਨੂੰ ਉਹ ਤੇ ਤੇਰੀ ਬਣਾਈ ਜਾਂਦਾ।
ਤੈਂ ਬਾਅਦ ਤਾਂ ਕਹੀ ਜਾਣਾ ਤਾਂ ਹੈ।
ਇਹ ਹੁਣ ਆ ਜੂਗੀ ਤਾਂ ਇਹ ਤਾਂ ਨਹੀਂ ਕਦੇ ਐ ਕਰ ਆਪ ਦੇ ਨੂੰ ਨਾਟ ਕਿੱਥੇ ਆ ਉਹਦੇ? ਨਾਟ ਕਿੱਥੇ ਆ? ਆ ਕਿੱਥੇ? ਕਾਕਾ ਕਿੱਧਰ ਗਿਆ?
ਫੋਨ ਸੁਣਦਾ।
ਉਹਦਾ ਪੈਸੇ ਦੇ ਇਧਰ।
ਆ ਕਹਿੰਦਾ 350 ਰੁਪਇਆ ਬਣ ਗਿਆ।
350 ਕੋਈ ਨਹੀਂ ਆ, ਤੇ ਜਿਹੜੀ ਟੇਪ ਲੈ ਕੇ ਆਇਆ 850 ਦੀ ਪਹਿਲਾਂ, ਤੇ ਹੁਣ ਤਾਂ ਜ਼ਿਆਦਾ ਲੱਗਣੇ ਜੇ ਭੋਰਾ ਗਲਤ ਉੱਠ ਖੜਦਾ।
ਹਜ਼ਾਰ ਹਜ਼ਾਰ ਚ ਸਰਜੂ।
ਇੱਥੇ ਦੋ ਤਿੰਨ ਪ੍ਰੋਬਲਮਾਂ ਇਕੱਠੀਆਂ ਜੀ ਹੋ ਗਈਆਂ, ਪਤਾ ਨਹੀਂ ਕੀ ਚੱਕਰ ਸੀ। ਟੈਂਕੀ ਲੀਕ ਹੋ ਗਈ ਜਿੱਥੇ MC ਲੱਗੀ ਆ, ਜਮਾਂ ਨਵੀਂ ਜਗ੍ਹਾ ਤੋਂ, ਕੋਈ ਘਸੀ ਨਹੀਂ ਜਗ੍ਹਾ ਇਹ, ਪਤਾ ਨਹੀਂ ਤਤੀਰੀਆਂ ਪੈਣ ਲੱਗ ਗਈਆਂ ਇੱਥੋਂ। MC ਲਾਈ ਪਰ ਉਹ ਖੜ੍ਹਨੀ ਕਿੱਥੇ ਸੀਗੀ ਡੀਜ਼ਲ 'ਤੇ। ਫਿਰ ਤੇਲ ਕੱਢ ਕੇ ਇਹਨੂੰ ਨੀਵਾਂ ਕਰਤਾ ਤੇਲ ਨੂੰ, ਅਤੇ ਚੱਲ ਫਿਰ ਇੱਕ ਇੰਨਾ ਜਿਹਾ ਕੱਢ ਲਿਆ ਤੇਲ, ਬਚ ਗਿਆ, ਨਹੀਂ ਡੁੱਲ ਜਾਣਾ ਸੀ ਐਵੇਂ। ਅਤੇ ਨਿਕੰਮਣ ਜਿਹਾ ਹੋ ਗਿਆ ਇਹ। ਚੱਲ ਕੋਈ ਗੱਲ ਨਹੀਂ, ਕੰਮ ਚੱਲਦੇ 'ਚ ਇੱਦਾਂ ਹੀ ਹੁੰਦਾ, ਪਰ ਹੈਰਾਨੀ ਵਾਲੀ ਗੱਲ ਸੀ ਵੀ ਟੈਂਕੀ ਨਵੀਂ ਜਗ੍ਹਾ ਤੋਂ ਲੀਕ ਹੋ ਗਈ।
ਮਸ਼ੀਨ ਨੂੰ ਪ੍ਰੋਬਲਮ ਆ ਗਈ ਸੀ ਥੋੜ੍ਹੀ ਜਿਹੀ, ਦੇਖੀ ਹੈ ਤੁਸੀਂ ਵੀਡੀਓ 'ਚ, ਟੈਂਕੀ ਲੀਕ ਹੋ ਗਈ ਸੀ, ਉਹਦਾ ਜੋੜ ਪਿੱਛੋਂ ਪਤਾ ਨਹੀਂ ਕਿਵੇਂ ਪਹਿਲਾਂ ਚੱਲਦੀ ਸੀ ਮਸ਼ੀਨ, ਕੁਦਰਤੀ ਇੱਕਦਮ ਹੀ ਲੀਕ ਹੋ ਗਈ ਜੋੜ ਤੋਂ ਜਿੱਥੇ ਵੈਲਡ ਕੀਤੀ ਹੁੰਦੀ ਆ। ਕੋਈ ਪੁਰਾਣੀ ਨਹੀਂ, ਕੋਈ ਜੰਗ ਨਹੀਂ ਲੱਗਿਆ ਹੋਇਆ ਉਹਨੂੰ, ਨਵੀਂ ਜਗ੍ਹਾ ਤੋਂ ਪਤਾ ਨਹੀਂ ਕਿਵੇਂ ਛੱਲ ਵੱਜ ਗਏ ਜਾਂ ਕਿਤੇ ਪੌਣੀ ਟੈਂਕੀ ਸੀ ਮਸ਼ੀਨ ਦੀ, ਵਿੱਚੋਂ ਤੇਲ ਡੁੱਲਣ ਲੱਗ ਗਿਆ ਉਹਦੇ, ਤੇ ਉਹ ਤੇਲ ਕੱਢ ਕੇ ਕਰਤਾ ਹੁਣ ਨੀਵਾਂ ਉਹਨੂੰ ਤੇਲ ਨੂੰ, ਤੇ ਤੇਲ ਫਿਰ ਬਾਅਦ 'ਚ ਪੈ ਜਾਊਗਾ। ਹੁਣ ਵੈਲਡ ਕਰਾਉਣੀ ਪਊ ਫਿਰ ਕੱਲ੍ਹ ਨੂੰ, ਚੱਲ ਕਰਾ ਲੈਣਗੇ ਕਾਕੇ ਹੁਣੀ, ਕੰਮ ਚੱਲਦਾ ਕਰ ਲਿਆ ਕਰਾਂ।
ਕੰਮ ਚੱਲ ਪਿਆ ਵਾ। ਇਹ ਮਗਰਲਾ ਘੇਰਾ ਰਹਿ ਗਿਆ ਸੀ ਇੱਕ, ਜਿਹੜਾ ਨੀਵੇਂ ਵਾਲਾ ਸੀਗਾ ਆਪਣਾ। ਅਤੇ ਮਸ਼ੀਨ ਚੱਲਦੀ ਹੈ ਸੈੱਟ, ਕੋਈ ਟਾਇਰ ਖੁੱਭਦਾ ਨਹੀਂ ਇਹਦੇ ਵਿੱਚ। ਟਰਾਲੀ ਵੀ ਵਧੀਆ ਤੁਰੀ ਫਿਰਦੀ ਹੈ ਵੱਡੀ ਵਿੱਚ। ਅਤੇ ਕੰਮ ਥੋੜ੍ਹਾ ਜਿਹਾ ਲੇਟ ਹੋ ਗਿਆ, ਅੱਧਾ ਪੌਣਾ ਘੰਟਾ ਮਸ਼ੀਨ ਖੜ੍ਹਨ ਕਾਰਨ। ਹਜੇ ਹੈ ਤਾਂ ਦਿਨ ਹੀ ਆ, ਥੋੜ੍ਹਾ ਜਿਹਾ ਮੂੰਹ ਹਨੇਰਾ ਜਿਹਾ ਹੋਇਆ ਨਹੀਂ, ਪਰ ਦਾਣੇ ਦਿਸਣ ਹਟ ਗਏ ਸੀਗੇ। ਫਿਰ ਲਾਈਟ ਜਗਾਤੀ ਟੈਂਕ ਵਾਲੀ, ਦਾਣੇ ਦਿਸਦੇ ਹੁਣ ਪੂਰੇ। ਪਰ ਜੇ ਆਪਾਂ ਮੂਹਰੇ ਦੇਖਦੇ ਆ ਨਾ, ਹਨੇਰਾ ਹੋਣ ਵਾਲੀ ਆ, ਕੈਮਰੇ 'ਚ ਲੱਗਦਾ ਵੀ ਚਾਨਣ ਆ ਹਜੇ ਪੂਰਾ। ਬਸ ਜਾਣੀ 10 ਕੁ ਮਿੰਟਾਂ ਨੂੰ ਦਿਸਣੇ 'ਚ ਹਟ ਜਾਣਾ ਵਾ ਮੂੰਹ ਹਨੇਰਾ, ਜਿਹਨੂੰ ਆਪਾਂ ਕਹਿ ਦਿੰਦੇ ਵੀ ਹੋਣ ਵਾਲਾ ਹੀ ਆ। ਅਤੇ ਕੈਮਰੇ 'ਚ ਤੁਸੀਂ ਦੇਖ ਸਕਦੇ ਆ ਵੀ ਝੋਨਾ ਦਿਸਦਾ ਆਪਾਂ ਨੂੰ ਵੀ ਹਜੇ ਦਿਨ ਹੈਗਾ ਵਾ, ਦਿਨ ਹੈ ਨਹੀਂ ਗਾ, ਖਤਮ ਹੋ ਚੁੱਕਿਆ। ਝੋਨਾ ਆਪਣਾ ਵੱਢਿਆ ਗਿਆ, ਗੇੜਾ ਰਹਿ ਗਿਆ ਇੱਕ। ਅਤੇ ਚਲੋ ਫਿਰ ਵੀ ਕੋਈ ਗੱਲ ਨਹੀਂ, ਨਿਬੜ ਗਿਆ ਟਾਈਮ ਨਾਲ। ਮਸ਼ੀਨ ਜਿਵੇਂ ਖੜ੍ਹ ਗਈ ਸੀ ਅੱਧਾ ਪੌਣਾ ਘੰਟਾ, ਅਤੇ ਮਸ਼ੀਨ ਹੁਣ ਕੱਢਣ ਲੱਗਿਆ ਬਾਹਰ।
ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਵਾਲਾ ਬਟਨ ਦੱਬਣਾ ਨਹੀਂ ਭੁੱਲਣਾ, ਤਾਂ ਕਿ ਤੁਹਾਨੂੰ ਹੋਰ ਵੀ ਨਵੇਂ ਨਵੇਂ ਵੀਡੀਓ ਮਿਲਦੀਆਂ ਰਹਿਣ। ਓਕੇ ਜੀ, ਧੰਨਵਾਦ ਸਾਰਿਆਂ ਦਾ।